ਕਾਸੋ ਆਪਰੇਸ਼ਨ ਤਹਿਤ ਐਸਪੀ ਜਸਕੀਰਤ ਸਿੰਘ ਨੇ ਸਬ ਡਿਵੀਜ਼ਨ ਖਮਾਣੋ ਦੇ ਪਿੰਡਾਂ ਦਾ ਕੀਤਾ ਦੌਰਾ। ਨਸ਼ੇ ਦੇ ਸਮਗਲਰਾਂ ਨੂੰ ਆਪਣੀ ਗਤੀਵਿਧੀਆਂ ਨੂੰ ਵਿਰਾਮ ਦੇਣਾ ਚਾਹੀਦਾ, ਐਸਪੀ ਜਸਕੀਰਤ ਸਿੰਘ। ਪੰਜਾਬ ਸਰਕਾਰ ਵੱਲੋਂ ਚਲਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਅੱਗੇ ਤੋਰਦਿਆਂ ਐਸਪੀ ਫਤਿਹਗੜ੍ਹ ਸਾਹਿਬ ਜਸਕੀਰਤ ਸਿੰਘ ਨੇ ਪੁਲਿਸ ਪਾਰਟੀ ਸਮੇਤ ਕਾ- ਕਾਸੋ ਆਪਰੇਸ਼ਨ ਦੌਰਾਨ ਪਿੰਡ ਸਿੱਧੂਪੁਰ ਕਲਾਂ ਦੇ ਸਕੂਲ ਦੇ ਖੇਡ ਗਰਾਊਂਡ ਅਤੇ ਪਿੰਡ ਪਨੈਚਾਂ ਦੇ ਇੱਕ ਧਾਰਮਿਕ ਅਸਥਾਨ ਨੇੜੇ ਦੌਰਾ ਕੀਤਾ। ਐਸਪੀ ਜਸਕੀਰਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤਹਿਤ ਕਾਸੋ ਆਪਰੇਸ਼ਨ ਦੌਰਾਨ ਅੱਜ ਵੱਖ-ਵੱਖ ਟੀਮਾਂ ਨੇ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਤੇ ਨਸ਼ੇ ਦੇ ਤਸਕਰਾਂ ਨੂੰ ਸਖਤ ਲਹਿਜੇ 'ਚ ਬਾਜ਼ ਆਉਣ ਦਾ ਸੁਨੇਹਾ ਦਿੱਤਾ। ਇਸ ਤਹਿਤ ਸਬ ਡਿਵੀਜ਼ਨ ਦੀ ਜ਼ਿੰਮੇਵਾਰੀ ਐਸਪੀ ਜਸਕੀਰਤ ਸਿੰਘ ਨੂੰ ਸੰਭਾਲੀ ਗਈ, ਜਿਸ ਤਹਿਤ ਅੱਜ ਉਹਨਾਂ ਨੇ ਇਹਨਾਂ ਪਿੰਡਾਂ ਦਾ ਦੌਰਾ ਕੀਤਾ। ਐਸਪੀ ਜਸਕੀਰਤ ਸਿੰਘ ਨੇ ਦੱਸਿਆ ਕਿ ਕਾਸੋ ਆਪਰੇਸ਼ਨ ਤਹਿਤ ਅੱਜ ਸਬ ਡਿਵੀਜ਼ਨ ਖਮਾਣੋ ਅੰਦਰ ਦੋ ਮਾਮਲੇ ਦਰਜ ਕੀਤੇ ਗਏ। ਐਸਪੀ ਜਸਕੀਰਤ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਕੁਝ ਸ਼ਰਾਰਤੀ ਅਨਸਰ ਕੁਝ ਥਾਵਾਂ ਤੇ ਆ ਕੇ ਨਸ਼ੇ ਦਾ ਸੇਵਨ ਕਰਦੇ ਨੇ, ਜਿਸ ਤਹਿਤ ਸਿੱਧੂਪੁਰ ਕਲਾਂ ਦੇ ਸਰਕਾਰੀ ਸਕੂਲ ਦੇ ਖੇਡ ਗਰਾਊਂਡ ਅਤੇ ਪਿੰਡ ਪਨੈਚਾਂ ਦੇ ਇੱਕ ਧਾਰਮਿਕ ਸਥਾਨ ਦੇ ਨੇੜੇ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ। ਉਹਨਾਂ ਦੱਸਿਆ ਕਿ ਇਹਨਾਂ ਥਾਵਾਂ ਤੇ ਪੁਲਿਸ ਵੱਲੋਂ ਗਸ਼ਤ ਤੇਜ਼ ਕੀਤੀ ਜਾਵੇਗੀ ਤੇ ਅਜਿਹੇ ਅਨਸਰਾਂ ਤੇ ਪੁਲਿਸ ਵੱਲੋਂ ਤਿੱਖੀ ਨਜ਼ਰ ਰੱਖੀ ਜਾਵੇਗੀ। ਉਹਨਾਂ ਦੱਸਿਆ ਕਿ ਜਿੱਥੇ ਪੁਲਿਸ ਨੂੰ ਲੱਗਦਾ ਹੈ ਕਿ ਨੌਜਵਾਨ ਨਸ਼ੇ ਦਾ ਸੇਵਨ ਕਰਦੇ ਨੇ, ਉਹਨਾਂ ਥਾਵਾਂ ਤੇ ਸੀਸੀਟੀਵੀ ਕੈਮਰੇ ਵੀ ਲਗਾਏ ਜਾਣਗੇ। ਪਰੰਤੂ ਦੋਵਾਂ ਥਾਵਾਂ ਤੇ ਵੱਡੀ ਗਿਣਤੀ 'ਚ ਪਹੁੰਚੀ ਪੁਲਿਸ ਨੇ ਜਾ ਕੇ ਜਿਵੇਂ ਹੀ ਚੈਕਿੰਗ ਕੀਤੀ ਤਾਂ ਇਹਨਾਂ ਦੋਵੇਂ ਥਾਵਾਂ ਤੇ ਬੇਸ਼ੱਕ ਕੁਝ ਵੀ ਨਸ਼ੇ ਨਾਲ ਸੰਬੰਧਿਤ ਸਮੱਗਰੀ ਨਹੀਂ ਮਿਲੀ, ਪਰੰਤੂ ਪੁਲਿਸ ਵੱਲੋਂ ਇਹਨਾਂ ਥਾਵਾਂ ਤੇ ਗਸ਼ਤ ਤੇਜ਼ ਕਰ ਦਿੱਤੀ ਗਈ ਹੈ। ਇਸ ਮੌਕੇ ਉਹਨਾਂ ਦੇ ਨਾਲ ਖੇੜੀ ਨੌਧ ਸਿੰਘ ਥਾਣੇ ਦੇ ਮੁੱਖ ਅਫਸਰ ਸਬ ਇੰਸਪੈਕਟਰ ਬਲਬੀਰ ਸਿੰਘ, ਸੰਘੋਲ ਚੌਂਕੀ ਦੇ ਇੰਚਾਰਜ ਹਰਮਿੰਦਰ ਸਿੰਘ ਤੇ ਥਾਣਾ ਖਮਾਣੋ ਦੇ ਮੁੱਖ ਅਫਸਰ ਸੁਪਿੰਦਰ ਸਿੰਘ ਸਮੇਤ ਵੱਡੀ ਗਿਣਤੀ 'ਚ ਪੁਲਿਸ ਫੋਰਸ ਮੌਜੂਦ ਸੀ, ਜਿਨ੍ਹਾਂ ਨੇ ਇਹਨਾਂ ਥਾਵਾਂ ਤੇ ਬਰੀਕੀ ਦੇ ਨਾਲ ਚੈਕਿੰਗ ਕੀਤੀ। ਐਸਪੀ ਜਸਕੀਰਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਨਸ਼ਿਆਂ ਦੇ ਮਾਮਲੇ 'ਚ ਕਿਸੇ ਵੀ ਸਮਗਲਰ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਕਰਕੇ ਉਹਨਾਂ ਨਸ਼ੇ ਦਾ ਸੇਵਨ ਕਰਨ ਵਾਲੇ ਤੇ ਨਸ਼ੇ ਦੀ ਵਿਕਰੀ ਕਰਨ ਵਾਲੇ ਤਸਕਰਾਂ ਨੂੰ ਸਖਤ ਲਹਿਜੇ 'ਚ ਚੇਤਾਵਨੀ ਦਿੱਤੀ ਕਿ ਉਹ ਮਾੜੇ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਪੁਲਿਸ ਸਖਤ ਐਕਸ਼ਨ ਦੇ ਮੂਡ 'ਚ ਆ ਸਕਦੀ ਹੈ। ਐਸਪੀ ਜਸਕੀਰਤ ਸਿੰਘ ਨੇ ਪਿੰਡਾਂ ਦੀ ਪਬਲਿਕ ਤੋਂ ਇਸ ਮਾਮਲੇ 'ਚ ਸਹਿਯੋਗ ਦੀ ਮੰਗ ਵੀ ਕੀਤੀ। ਉਹਨਾਂ ਕਿਹਾ ਕਿ ਅਜਿਹੇ ਮਾਮਲੇ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਨੇਪਰੇ ਨਹੀਂ ਚਾੜ੍ਹੇ ਜਾ ਸਕਦੇ, ਇਸ ਕਰਕੇ ਪੁਲਿਸ ਨੂੰ ਪਬਲਿਕ ਦੀ ਵਧੇਰੇ ਜ਼ਰੂਰਤ ਹੁੰਦੀ ਹੈ।
ਵੱਲੋਂ ਜਿਹੜੇ ਯੁੱਧ ਨਸ਼ੇ ਵਿਰੁੱਧ ਦੇ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਸੋ ਆਪਰੇਸ਼ਨ ਕੀਤੇ ਗਏ ਹਨ।
ਜੀ। ਜੀ।
ਉਹਦੇ ਤਹਿਤ ਵੱਖ-ਵੱਖ ਟੀਮਾਂ ਨੇ ਵੱਖ-ਵੱਖ ਏਰੀਆ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਹੈ ਤੇ ਜਿਹੜੇ ਨਸ਼ੇ ਦੇ ਤਸਕਰ ਨੇ, ਉਹਨਾਂ ਤੇ ਬੰਦਿਸ਼ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ।
ਉਹਦੇ ਤਹਿਤ ਖਮਾਣੋ ਸਬ ਡਿਵੀਜ਼ਨ ਦਾ ਮੈਨੂੰ ਚਾਰਜ ਮਿਲਿਆ ਸੀਗਾ, ਜਿਹਦੇ ਵਿੱਚ ਅੱਜ ਕਾਸੋ ਆਪਰੇਸ਼ਨ ਦੇ ਦੌਰਾਨ ਅਸੀਂ ਦੋ ਐਫ ਆਈ ਆਰ ਰਜਿਸਟਰ ਕਰਦੇ ਪਏ ਹਾਂ। ਉਸ ਤੋਂ ਇਲਾਵਾ ਇੱਕ ਨਵਾਂ ਅ, ਇਸ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਅਸੀਂ ਇੱਕ ਨਵਾਂ ਕੰਮ ਸ਼ੁਰੂ ਕੀਤਾ ਹੈ। ਜਿੱਦਾਂ ਅਸੀਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜੇ ਅ, ਇਹ ਸ਼- ਅ, ਕੋਈ ਸ਼ਰਾਰਤੀ ਅਨਸਰ ਨੇ, ਉਹ ਕੁਝ ਇਹੋ ਜਿਹੇ ਅਬੈਂਡਨਡ ਜਗ੍ਹਾ ਹੁੰਦੀਆਂ ਜਾਂ ਖਾਲੀ ਥਾਵਾਂ ਹੁੰਦੀਆਂ ਨੇ, ਉੱਥੇ ਆ ਕੇ ਨਸ਼ੇ ਦਾ ਸੇਵਨ ਕਰਦੇ ਨੇ। ਉਹਦੇ ਤਹਿਤ ਇਹ ਸਕੂਲ ਦਾ ਜਿਹੜਾ ਗਰਾਊਂਡ ਹੈ, ਉਹਨੂੰ ਆਇਡੈਂਟੀਫਾਈ ਕੀਤਾ ਗਿਆ ਸੀਗਾ। ਉਹਦੇ ਵਿੱਚ ਅਸੀਂ ਹੁਣ ਆ ਕੇ ਇਹਦੇ ਚੈਕਿੰਗ ਕੀਤੀ ਹੈ ਤੇ ਇਹਦੇ ਵਿੱਚ ਅਸੀਂ ਅੱਗੇ ਵੀ ਇਹਨੂੰ ਅਸੀਂ ਚੈਕਿੰਗ ਆਪਣੀ ਲਗਾਤਾਰ ਅਸੀਂ ਚੈਕਿੰਗ ਰੱਖਾਂਗੇ। ਇੱਥੇ ਅਸੀਂ ਆਪਣਾ ਪੁਲਿਸ ਪ੍ਰੈਜ਼ੈਂਸ ਦੇ ਲਈ ਅਸੀਂ ਫੋਰਸ ਦੀ ਪੈਟਰੋਲਿੰਗ ਵੀ ਰੱਖਾਂਗੇ ਅਤੇ ਨਾਲ ਅਸੀਂ ਕੈਮਰੇ ਵੀ ਲਗਾਵਾਂਗੇ।
ਅੱਛਾ, ਪੁਲਿਸ ਤੱਕ ਕਿਵੇਂ ਰਾਬਤਾ ਕੀਤਾ ਸੀ? ਕਿਸੇ ਬੰਦੇ ਨੇ ਸ਼ਿਕਾਇਤ ਕੀਤੀ ਸੀ ਜਾਂ ਕੀ ਸੀ ਜੀ?
ਤੇ ਇਹਦੇ ਵਿੱਚ ਸਾਡੇ ਜਿਹੜੀ ਸੋਰਸ ਰਿਪੋਰਟ ਜਿਹੜੀ ਹੈ, ਉਹਦੇ ਕਰਕੇ ਇਹ ਬਣਾਇਆ ਗਿਆ ਹੈ।
ਅੱਛਾ, ਹੋਰ ਕੋਈ ਸਬ ਡਿਵੀਜ਼ਨ ਅੰਦਰ ਕੋਈ ਹੋਰ ਵੀ ਅਜਿਹਾ ਸਪੈਸੀਫਿਕ ਥਾਂ ਹੈ ਕੋਈ? ਜਿੱਥੇ ਨਸ਼ੇ
ਹਾਂ, ਇਸ ਸਬ ਡਿਵੀਜ਼ਨ ਦੇ ਵਿੱਚ ਇੱਕ ਹੋਰ ਵੀ ਹੈ, ਪਿੰਡ ਪਨੇਚਾ ਹੈ, ਉਹਦੇ ਵਿੱਚ ਵੀ ਇਹ ਆਇਡੈਂਟੀਫਾਈ ਕੀਤਾ ਗਿਆ। ਉਸ ਤੋਂ ਇਲਾਵਾ ਪੂਰੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਪੰਦਰਾਂ ਪੁਆਇੰਟਸ ਨੇ ਜਿਹੜੇ ਆਇਡੈਂਟੀਫਾਈ ਕੀਤੇ ਗਏ ਹਨ ਤੇ ਉਹ ਹੁਣ ਜਿਹੜੇ ਯੁੱਧ ਨਸ਼ੇ ਦੇ ਵਿਰੁੱਧ ਦੇ ਜਿਹੜੀ ਸਾਡੀ ਮੁਹਿੰਮ ਹੈ, ਉਹਦੇ ਵਿੱਚ ਇੱਕ ਨਵਾਂ ਅਸੀਂ ਅਧਿਆਇ ਜੋੜਦੇ ਪਏ ਹਾਂ।
ਅੱਛਾ, ਪਿੰਡਾਂ ਦੇ ਲੋਕ ਕਿਸ ਤਰ੍ਹਾਂ ਦਾ ਇਸ ਮੁਹਿੰਮ ਨੂੰ ਸਹਿਯੋਗ ਦੇ ਰਹੇ ਨੇ ਜੀ?
ਪਿੰਡਾਂ ਦਾ ਬੜਾ ਅੱਛਾ ਸਹਿਯੋਗ ਆ ਰਿਹਾ- ਆ ਰਿਹਾ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਇਸ ਮੁਹਿੰਮ ਨੂੰ ਪੂਰਾ ਫਸਟ ਨੰਬਰ ਤੇ ਲੀਡ ਕਰਦਾ ਪਿਆ।
ਜੀ।
ਇਸ 'ਚ ਅਸੀਂ ਸਿਰਫ ਪਰਚੇ ਨਹੀਂ ਦਰਜ ਕਰ ਰਹੇ, ਜਿਹੜੇ ਇਸ ਅ, ਦਲਦਲ ਤੋਂ ਬਾਹਰ ਨਿਕਲਣਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਅ, ਮੁੜ ਸੁਸਾਇਟੀ ਦੇ ਨਾਲ ਜੋੜਨ ਦੇ ਲਈ ਅ, ਯਤਨ ਕਰਦੇ ਪਏ ਹਾਂ ਤੇ ਉਹਦੇ 'ਚ- ਉਹਦੇ ਸਦਕੇ ਕਾਫੀ ਜਿਹੜੇ ਲੋਕ ਨੇ, ਉਹਨਾਂ ਨੇ ਨਸ਼ਾ ਛੱਡਿਆ ਹੈ ਤੇ ਹੁਣ ਉਹ ਰੈਗੂਲਰ ਆਪਣਾ ਉਹਨਾਂ ਨੇ ਕੰਮ ਵਗੈਰਾ ਵੀ ਸ਼ੁਰੂ ਕੀਤਾ।